ਹਾਂਜੀ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Joban dairy farm ਤੇ ਤੁਹਾਡਾ ਸਵਾਗਤ ਕਰਦੇ ਹਾਂ। Welcome ਜੀ ਆਇਆਂ ਨੂੰ। ਹਾਂਜੀ ਵੀਰ ਜੀ, ਅੱਜ ਤੁਹਾਡੇ ਵਾਸਤੇ ਦੋ ਪਿਓਰ ਜਰਸੀਆਂ ਵੈੜਾਂ ਲੈ ਕੇ ਆਏ ਆ। ਵੇਖੋ ਵੀਰ ਜੀ। ਹਾਂਜੀ, ਕਰਦੇ ਆ ਵੀਰ ਹੋਣਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ।
ਹੋਰ ਸੁਣਾਓ, ਕੀ ਹਾਲ ਜੀ?
ਕਿਰਪਾ ਜੀ।
ਪਹਿਲਾਂ ਵੇਖ ਗਿਆ ਮਾਲ?
ਵੇਖ ਗਿਆ, ਵੇਖ ਗਿਆ।
ਹਾਂਜੀ।
ਵੇਖ ਗਿਆ ਜੀ।
ਅੱਜ ਕਿੱਦਾਂ ਦੀਆਂ ਵੈੜਾਂ ਫਿਰ?
ਅੱਜ ਦੋਵੇਂ ਪਿਓਰ ਜਰਸੀਆਂ ਵਹਿੜਾਂ ਲਿਆਂਦੀਆਂ ਜੀ।
ਆਪਣਾ ਐਡਰੈਸ ਦੱਸ ਦਿਓ ਫਿਰ।
ਪਿੰਡ ਕਾਲ ਮਾਛੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ, ਤੇ ਰੇਟ?
ਰੇਟ ਭਾਈ ਛੋਟੇ ਛੋਟੇ ਰੱਖੇ ਜੀ।
ਆ ਕਿੰਨਵੇਂ ਸੂਏ ਵੱਛੀ?
ਇਹ ਦੂਜੇ ਸੂਏ ਵੱਛੀ ਜੀ।
ਇਹ ਦੂਜੇ ਸੂਏ ਆ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਵੀਰ ਜੀ ਨੇ ਦਿੱਤਾ ਪਹਿਲੇ ਸੂਏ?
ਪਹਿਲੇ ਸੂਏ ਦੇ ਵੀਰ ਜੀ ਨੇ 13 ਕਿਲੋ ਕੀਤਾ ਸੀ ਦੁੱਧ।
ਐਰਕਾ ਕਿੰਨਾ ਦੇਗੀ?
ਐਰਕਾ 15 ਤੋਂ ਤਾਂ ਕਰ।
15 ਤਾਂ ਕਰ ਜੇਗੀ।
ਹਾਂਜੀ ਹਾਂਜੀ।
ਚਲੋ ਖੋਲ ਕੇ ਵਿਖਾਓ ਇਹਨੂੰ।
ਹਾਂਜੀ।
ਥਣ ਕੁਆਲਿਟੀ ਬਹੁਤ ਵਧੀਆ ਨਾ।
ਹਾਂਜੀ ਹਾਂਜੀ, ਸੋਹਣੀ ਵੈੜ ਭਾਈ, ਪਿਓਰ ਜਰਸੀ ਵੈੜ।
ਪਿਓਰ ਜਰਸੀ ਆ ਨਾ। ਲੈ ਆਓ ਬਾਹਰ।
ਬਾਵੇ ਦਾ ਪੋਤਰਾ ਮੈਂ ਹਿੰਦੂ ਦਾ ਪੋਤਰਾ ਬਾਵਾ ਜਾਨਵਰ। ਇਹ ਉਹ ਗਾਂ ਮਾਰ ਕੇ ਇੱਥੇ ਵੜ ਜਾਣਾ। ਆ ਗਾਂ ਮਾਰ।
ਦੱਸੋ ਫਿਰ ਵੀਰ ਜੀ ਮੁੱਲ ਇਹਦਾ।
ਮੁੱਲ ਭਾਈ 45 ਦੇ ਦਾਂਗੇ।
ਉਹ ਨਹੀਂ, ਨਿੱਕਾ ਜਿਹਾ ਕਰੋ ਜਿੰਨਾ ਕੁ ਅੱਗੇ ਕਰ ਦਿੰਦੇ।
ਨਿੱਕਾ ਜਿਹਾ ਕੀਤਾ ਭਾਈ, ਜਰਸੀ ਵੈੜ ਤੁਹਾਨੂੰ ਪਤਾ ਹੈ।
ਮਾਨ ਤਾਨ ਕੋਈ?
ਯਾਰ ਛੋਟ ਕਰ ਦਾਂਗੇ।
ਹੋਰ ਹਜ਼ਾਰ ਛੱਡ ਦਿਓ।
ਚਲੋ ਤੁਸੀਂ ਕਹਿੰਦੇ ਛੱਡ ਦਿਓ।
ਠੀਕ ਹੈ। ਆਹ ਕਿੰਨਵੇਂ ਸੂਏ ਆ?
ਇਹ ਵੀ ਦੂਜੇ ਸੂਏ ਚ, ਪਹਿਲੇ ਸੂਏ ਚ।
ਪਹਿਲੇ ਆ? ਠੀਕ ਹੈ। ਇਹ ਕਿੰਨਾ ਕੁ ਦੁੱਧ ਭਰੇਗੀ ਤੁਹਾਡੇ ਹਿਸਾਬ ਨਾਲ?
ਇਹ ਵੀ ਭਰ ਜੇਗੀ ਭਾਈ, 15 ਤੋਂ ਤਾਂ ਹੀ ਭਰੇਗੀ ਇਹ।
ਇਹਦੇ ਕਿੰਨੇ ਕੁ ਦਿਨ ਰਹਿੰਦੇ ਸੂਣ ਚ?
ਲੈ ਜਾਏਗੀ ਭਾਈ 5-7 ਦਿਨ ਹੋਰ।
5-7 ਦਿਨ ਲਾਏ। ਜਰਸੀ ਹੈ ਪਿਓਰ ਹਨਾ?
ਲੈ ਜੀ। ਹਾਂਜੀ, ਖੁੱਲੇ ਡੁੱਲੇ ਦਿਨ ਹੋਰ ਖੜੇਗੀ।
ਠੀਕ ਹੈ, ਵਿਖਾਓ ਖੋਲ ਕੇ ਵੀ। ਫੇਸ ਕੁਆਲਿਟੀ, ਥਣ ਲੇਵਾ ਬਹੁਤ ਵਧੀਆ ਵੱਛੀ ਦਾ।
ਉਹ ਮੋਟਿਆਂ ਨੂੰ ਬਾਹਰ।
ਇਹ ਦੰਦਾਂ 'ਚ ਹੀ ਹੈ ਜੇ ਵੱਛੀ?
ਮੈਂ ਨਹੀਂ ਵੇਖੀ, ਤੁਹਾਨੂੰ ਐਵੇਂ ਕਵਾਂ।
ਆ ਦੰਦਾਂ ਦਾ ਮੈਨੂੰ ਬਾਵੇ ਬਾਵੇ ਨੂੰ ਆ ਪਤਾ ਦੰਦਾਂ।
ਮੈਂ
ਉਹ ਮਾਰ ਗੇਟ ਦੇ ਸਾਹਮਣੇ।
ਇਹਦਾ ਵੀਰ ਜੀ ਨਿੱਕਾ ਜਿਹਾ ਮੁੱਲ ਕਰਿਓ ਜਿੰਨਾ ਕੁ ਲੈਣ ਦੇਣ ਵਾਲਾ ਜੀ।
ਇਹਦਾ ਵੀ ਭਾਈ ਨਿੱਕਾ ਜਿਹਾ ਕੀਤਾ ਹੈ।
ਹਾਂਜੀ, ਕਿੰਨੇ ਦੀ?
44 ਦੇ ਦਾਂਗੇ।
ਕਿੰਨੇ ਦੀ?
44 ਦੀ।
ਪੂਰੇ 44 ਦੀ?
ਉਹ ਮਾਰ ਇਹ ਸਾਈਡ।
ਇਹ ਚ ਮਾਨਤਾਨ ਹੋ ਜਾਏਗਾ ਕਿ ਨਹੀਂ?
ਪੂਰੇ 44।
ਉਹ ਰੇਂਜ ਤੇ ਪਿਆ ਖੱਟਿਆ ਮਗਰ।
ਮਾਂ ਦਾ ਕੀ ਯਾਰ ਛੋਟ ਕਰ ਦਾਂਗੇ ਇਹ ਚੋਂ।
ਹਜ਼ਾਰ ਕਰ ਦੋਗੇ?
ਹਜ਼ਾਰ ਕਰ ਦਾਂਗੇ। ਜਿਹੜਾ ਵੀ ਦੂਰੋਂ ਆਏਗਾ ਉਹਦੀ ਵੀ ਹਜ਼ਾਰ ਛੋਟ।
ਠੀਕ ਠੀਕ। ਪਹਿਲੀਆਂ ਗਾਵਾਂ ਵੇਚ ਗਈਆਂ ਵੀਰ ਜੀ?
ਪਹਿਲੀਆਂ ਸਾਰੀਆਂ ਵੇਚ ਗਈਆਂ ਜੀ।
ਤੇ ਉਧਰ ਗੁਜਰਾਤ ਜਿਹੜੇ ਆਏ ਦੂਜਾ ਲੈ ਗਏ ਗਾਵਾਂ?
ਉਹ ਭਾਜੀ ਬਹੁਤ ਮਾਣ ਕੀਤਾ ਭਾਜੀ ਹੁਣਾਂ ਨੇ।
ਕਿੰਨੀਆਂ ਗਾਵਾਂ ਖੜੀਆਂ ਉਹਨਾਂ?
ਉਹਨਾਂ ਨੇ ਭਾਜੀ ਦੋ ਖੜੀਆਂ।
ਨਹੀਂ ਨਹੀਂ, ਜਿਹੜੇ ਗੁਜਰਾਤ ਤੋਂ ਆਏ ਉਧਰ ਗੱਡੀ ਰਾਤ ਲੈ ਕੇ, ਉਹਨਾਂ ਕਿੰਨੀਆਂ ਖੜੀਆਂ?
ਉਹਨਾਂ ਨੇ ਮੇਰੇ ਖਿਆਲ ਨਾਲ ਭਾਜੀ 6 5 6 ਖੜੀਆਂ ਰਾਤ ਨੂੰ। ਪੰਜ ਖੜੀਆਂ।
ਪੰਜ ਗੱਡੀਆਂ ਰਾਤ ਨੂੰ?
ਪੰਜ ਪੰਜ ਖੜੀਆਂ ਰਾਤ ਨੂੰ।
ਠੀਕ ਠੀਕ।
ਬੜਾ ਸੋਹਣਾ ਭਾਜੀ ਹੁਣਾਂ ਨੇ ਮਾਣ ਕੀਤਾ।
ਤੇ ਮੱਝਾਂ ਨਹੀਂ ਲਿਆਂਦੇ?
ਮੱਝਾਂ ਵੀ ਲਿਆਂਦੀਆਂ, ਮੱਝਾਂ ਵੀ ਵੀਡੀਓ ਪਾਵਾਂਗੇ ਜਿੱਦਾਂ ਲਿਆਵਾਂਗੇ।
ਚਲ ਠੀਕ ਠੀਕ।
ਹਾਂਜੀ।
ਹੋਰ ਵੀਰ ਜੀ?
ਵਧੀਆ ਜੀ।
ਚਲੋ ਵਧੀਆ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।